ਵੀ ਬਹੁਤ ਸਾਰੇ ਸੱਜਣ ਮਿੱਤਰ। ਸੋ ਧੌਲ ਮਾਜਰੇ ਵਾਲਿਆਂ ਵੱਲੋਂ ਜਾਣਕਾਰੀ ਮਿਲੀ ਹੈ ਵੀ ਆਉਣ ਵਾਲੀ ਜਿਹੜੀ ਖੇਡ ਉਹਨਾਂ ਦੀ 8 ਤੇ 9 ਤਰੀਕ ਦੀ ਹੈ। 9 ਤਰੀਕ ਨੂੰ ਉਹਨਾਂ ਨੇ ਦੌਧਰ ਸਮਾਣਾ ਗਰੁੱਪ, ਜਿਹੜਾ ਬੌਲਦ 24 ਲੱਖਾ, ਉਹਦਾ ਸਨਮਾਨ ਕਰਨਾ ਬਈ। ਇੱਕ ਅੰਗਰੇਜ਼ ਬੌਲਦ ਬਾਜ ਗਰੁੱਪ ਜਗਤਪੁਰ, ਟੀਜੇ ਸ਼ੇਰਗਿੱਲ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਅਮਨਾ ਜਗਤਪੁਰ, ਹਿੰਮਤ ਸਿੰਘ ਜੀ ਜਗਤਪੁਰ, ਬਾਈ ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਉਸ ਬੱਚੇ ਦਾ ਅੰਗਰੇਜ਼ ਦਾ ਸਨਮਾਨ। ਤੀਜਾ ਸਨਮਾਨ ਹੈਗਾ ਜੀ ਠੁੱਲੀ, ਪਿੰਡ ਧੌਲ ਮਾਜਰਾ, ਜਿਹੜਾ ਪਹਿਲਾਂ ਬੌਲਦ ਭੱਜਦਾ ਰਿਹਾ ਠੁੱਲੀ ਦਾ, ਉਸ ਬੌਲਦ ਦਾ ਸਨਮਾਨ ਹੈ। ਤੇ ਵੀਰ ਕੁਲਵੀਰ ਮਾਨਕਾ ਅਰਜਨ ਗਰੁੱਪ, ਅਰਜਨ ਬੌਲਦ ਦਾ ਉਸ ਖੇਡ ਤੇ ਵੀ ਸਨਮਾਨ ਹੈ ਜੀ। ਹਾਂਜੀ, ਗੱਡੀ ਆਉਂਦੀ ਹੈ, ਅਰਜਨ ਗਰੁੱਪ ਹੀ ਮੈਨੂੰ ਲੱਗਦਾ ਆਉਂਦਾ ਜੀ।
ਹਾਂ ਜੀ, ਹਾਂ, ਲਓ ਜੀ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਹਾਕਾਂ। ਟਾਈਮ ਹੈ ਗੱਡੀ ਦਾ 21 ਸੈਕਿੰਡ, 26 ਪੁਆਇੰਟ ਕਰਤੇ ਇਹਨਾਂ ਮੁੰਡਿਆਂ ਨੇ। ਮਾਰੋ ਇੱਕ ਵਾਰੀ ਤਾੜੀ ਮਿੱਤਰੋ, ਸਭ ਤੋਂ ਮੂਹਰਾ ਜੋੜੀ ਆ ਖੜੀ ਆ ਇਹ ਅਰਜਨ ਗਰੁੱਪ। ਕੁਲਵੀਰ ਸਿੰਘ ਮਾਨਕਾ, ਮਾਸਟਰ ਮਿੰਦਰ ਸਿੰਘ ਜੀ ਟੋਹਾਣਾ, ਮਾਲੀ ਫਲਾਈ, ਗਗਨ ਜਗਤਪੁਰ। ਇਹ ਉਸ ਗਰੁੱਪ ਦੇ ਆ ਭਾਈ। ਇਹ ਬਹੁਤ ਭੱਜ ਗਏ, ਸਭ ਤੋਂ ਘੱਟ ਸਮਾਂ ਇਹਨਾਂ ਨੇ ਕਰਤਾ ਭਾਈ।
ਗੜਵਾਨੀ ਕਰ ਗਿਆ ਜੀ ਵੀਰਪਾਲ ਮਲਕਪੁਰ ਤੇ ਗੱਡੀ ਭੱਜ ਗਈ ਅਰਜਨ ਗਰੁੱਪ ਮਾਨਕਾ। ਉਸਤਾਦ ਜੀ ਕਹਿੰਦੇ ਨੇ, ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਹਾਕਾਂ। ਪਰ ਉਧਰ ਨਾਲ ਹੀ ਕੋਈ ਸ਼ਾਇਰ ਲਿਖਦਾ, ਕਹਿੰਦਾ, ਜਾਈਂ ਕੱਟ ਕੇ ਦੁਪਹਿਰਾ ਜਿੰਦੇ ਮੇਰੀਏ, ਨੀ ਆਜੀਂ ਕੋਈ ਬਹਾਨਾ ਮਾਰ ਕੇ। ਸੋ ਘੱਟ ਸਮਾਂ, ਅਰਜਨ ਗਰੁੱਪ ਮਾਨਕਾ।